ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ ਸਿਰੜ ਨਿਸ਼ਾਨੇ ਚੈਨਲ ਤੇ ਅੱਜ ਤੁਹਾਡੇ ਨਾਲ ਗੱਲਬਾਤ ਕਰਾਂਗੇ ਪੰਜਾਬ 'ਚ ਫਸਲੀ ਵਿਭਿੰਨਤਾ ਦੇ ਦਾਅਵੇ ਤੇ ਹਕੀਕਤ ਕੀ ਹੈ। ਸਮੇਂ-ਸਮੇਂ ਦੀਆਂ ਸਰਕਾਰਾਂ, ਬੇਸ਼ੱਕ ਉਹ ਕਿਸੇ ਵੀ ਸਿਆਸੀ ਪਾਰਟੀ ਦੀਆਂ ਹੋਣ, ਤੁਹਾਡੇ ਨਾਲ ਫਸਲੀ ਵਿਭਿੰਨਤਾ ਦੇ ਬਾਰੇ ਜ਼ਰੂਰ ਗੱਲ ਕਰਦੇ ਨੇ, ਬੜੇ ਦਾਅਵੇ ਕਰਦੇ ਨੇ, ਬੜੇ ਜ਼ੋਰ-ਸ਼ੋਰ ਨਾਲ ਕਰਦੇ ਨੇ, ਪਰ ਹਕੀਕਤ ਕੀ ਹੈ, ਅੱਜ ਉਸ ਤੇ ਚਾਨਣਾ ਪਾਉਂਦੇ ਹਾਂ। ਚਲੋ ਦੱਸਦੇ ਚੱਲੀਏ ਕਿ ਪੰਜਾਬ ਸੂਬੇ ਦੇ ਵਿੱਚ ਕੁੱਲ 12,413 ਪਿੰਡ ਨੇ ਤੇ ਜਿਨ੍ਹਾਂ ਦਾ ਭੂਗੋਲਿਕ ਰਕਬਾ ਹੈ 50,36,000 ਹੈਕਟਰ। ਇਸ ਭੂਗੋਲਿਕ ਰਕਬੇ ਦੇ ਵਿੱਚੋਂ 42,24,000 ਹੈਕਟਰ ਰਕਬੇ ਦੇ ਵਿੱਚ ਖੇਤੀ ਕੀਤੀ ਜਾਂਦੀ ਹੈ। ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਸਮੇਂ-ਸਮੇਂ ਤੇ ਫਸਲੀ ਵਿਭਿੰਨਤਾ ਦੇ ਨਾਅਰੇ ਮਾਰਦੇ ਨੇ, ਪਰ ਕਿਸਾਨਾਂ ਨੂੰ ਸਿੱਧੇ ਜਾਂ ਅਸਿੱਧੇ ਤਰੀਕੇ ਨਾਲ ਕਣਕ ਝੋਨੇ ਦੇ ਫਸਲੀ ਚੱਕਰ 'ਚ ਹੀ ਫਸਾ ਕੇ ਰੱਖਿਆ ਹੈ, ਤਾਂ ਜੋ ਭਾਰਤ ਦੇਸ਼ ਦੀ ਵੱਧਦੀ ਆਬਾਦੀ ਦੇ ਮੱਦੇਨਜ਼ਰ ਪੂਰੀ ਆਬਾਦੀ ਦਾ ਢਿੱਡ ਭਰਨ ਦਾ ਲੋੜੀਂਦਾ ਅਨਾਜ ਪੈਦਾ ਹੋ ਸਕੇ ਤੇ ਬਾਹਰਲੇ ਦੇਸ਼ਾਂ ਤੋਂ ਮਹਿੰਗੇ ਭਾਅ ਅਨਾਜ ਨਾ ਮੰਗਾਉਣਾ ਪਵੇ। ਇਸ ਲੁਕਵੀਂ ਨੀਤੀ ਨੇ ਪੰਜਾਬ ਦੇ ਕਿਸਾਨਾਂ ਨੂੰ ਹੋਰ ਬਦਲਵੀਆਂ ਫਸਲਾਂ ਬੀਜਣ ਵੱਲ ਮੁੜਨ ਹੀ ਨਹੀਂ ਦਿੱਤਾ। ਗੰਨਾ ਤੇ ਕਪਾਹ ਦੋ ਅਜਿਹੀਆਂ ਕੈਸ਼ ਕਰਾਪਸ ਨੇ, ਵਪਾਰਕ ਫਸਲਾਂ ਨੇ, ਜਿਨ੍ਹਾਂ ਨੂੰ ਪੰਜਾਬ ਦੇ ਕਿਸਾਨ ਪੰਜਾਬ ਦੇ ਕਿਸੇ ਵੀ ਖਿੱਤੇ 'ਚ ਘੱਟ ਪਾਣੀ ਦੀ ਵਰਤੋਂ ਕਰਕੇ ਕਾਮਯਾਬੀ ਨਾਲ ਉਗਾ ਸਕਦੇ ਨੇ। ਪਰ ਇਤਿਹਾਸ ਦੱਸਦਾ ਹੈ ਕਿ ਜਦੋਂ ਵੀ ਕਿਸਾਨਾਂ ਨੇ ਇਹਨਾਂ ਫਸਲਾਂ ਵੱਲ ਰੁਖ ਮੋੜਿਆ, ਤਾਂ ਉਦੋਂ ਹੀ ਇਹਨਾਂ ਫਸਲਾਂ ਦੇ ਭਾਅ 'ਚ ਗਿਰਾਵਟ ਆਈ, ਇਹਨਾਂ ਦੇ ਮੰਡੀਕਰਨ 'ਚ ਮੁਸ਼ਕਲ ਆਈ, ਦੇਰੀ ਨਾਲ ਹੁੰਦੇ ਭੁਗਤਾਨ ਅਹਿਮ ਕਾਰਨ ਬਣੇ, ਜਿਸ ਕਰਕੇ ਕਿਸਾਨਾਂ ਨੂੰ ਮੁੜ ਕਣਕ ਝੋਨੇ ਦੇ ਫਸਲੀ ਚੱਕਰ ਵੱਲ ਮੁੜਨਾ ਪਿਆ। ਮੈਂ ਇੱਕ ਫਸਲ ਦੀ ਉਦਾਹਰਨ ਦੇ ਕੇ ਆਪ ਜੀ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰਾਂਗਾ। ਗੰਨੇ ਦੇ ਮਾਮਲੇ 'ਚ ਅੰਕੜਾ ਲੈ ਲਈਏ ਤੇ ਸਾਰਿਆਂ ਦਾ ਗਿਆਨ ਚਾਨਣ ਵੱਧ ਜਾਏਗਾ। ਸੰਨ 1960-61 ਦੇ ਵਿੱਚ ਪੰਜਾਬ ਦੇ ਵਿੱਚ ਖੰਡ ਮਿੱਲਾਂ ਦੀ ਗਿਣਤੀ ਸੀ ਕੇਵਲ ਤਿੰਨ ਤੇ ਗੰਨੇ ਹੇਠ ਰਕਬਾ ਸੀ 1,33,000 ਹੈਕਟਰ। 10 ਸਾਲਾਂ ਬਾਅਦ 1970-71 ਦੇ ਵਿੱਚ ਮਿੱਲਾਂ ਹੋ ਗਈਆਂ ਛੇ ਤੇ ਗੰਨੇ ਹੇਠ ਰਕਬਾ ਰਹਿ ਗਿਆ 1,28,000 ਹੈਕਟਰ।
ਉਹ ਤੋਂ ਅਗਲੇ 10 ਸਾਲ ਬਾਅਦ 1980-81 'ਚ ਮਿੱਲਾਂ ਦੀ ਗਿਣਤੀ ਹੋ ਗਈ ਅੱਠ ਤੇ ਰਕਬਾ ਘਟ ਕੇ ਰਹਿ ਗਿਆ ਕੇਵਲ 71,000 ਹੈਕਟਰ। ਉਸ ਤੋਂ ਅਗਲੇ 10 ਸਾਲ ਬਾਅਦ 1990-91 'ਚ ਮਿੱਲਾਂ ਵਧ ਕੇ ਹੋ ਗਈਆਂ 17 ਤੇ ਰਕਬਾ ਰਿਹਾ ਕੇਵਲ 1,01,000 ਹੈਕਟਰ। ਉਸ ਤੋਂ ਅਗਲੇ 10 ਸਾਲ ਬਾਅਦ 2000-2001 ਦੇ ਵਿੱਚ ਖੰਡ ਮਿੱਲਾਂ ਦੀ ਗਿਣਤੀ ਬੇਸ਼ੱਕ 22 ਹੋ ਗਈ, ਪਰ ਰਕਬਾ ਕੇਵਲ 1,21,000 ਹੈਕਟਰ ਤੱਕ ਹੀ ਵਧਿਆ। ਤੇ ਉਸ ਤੋਂ ਅਗਲੇ 10 ਸਾਲ ਬਾਅਦ 10-11 ਦੇ ਵਿੱਚ ਇਹਨਾਂ 22 ਮਿੱਲਾਂ ਚੋਂ ਛੇ ਮਿੱਲਾਂ ਬੰਦ ਕਰ ਦਿੱਤੀਆਂ ਗਈਆਂ ਤੇ ਚਾਲੂ ਰਹਿ ਗਈਆਂ 16, ਜਿਨ੍ਹਾਂ ਚੋਂ ਨੌ ਸਹਿਕਾਰੀ ਖੇਤਰ ਦੀਆਂ ਤੇ ਸੱਤ ਪ੍ਰਾਈਵੇਟ ਖੇਤਰ ਦੀਆਂ, ਪਰ ਰਕਬਾ ਘਟ ਕੇ ਰਹਿ ਗਿਆ 80,000 ਹੈਕਟਰ। ਬੁਢਲਾਡਾ, ਰੱਖੜਾ, ਫਰੀਦਕੋਟ, ਜਗਰਾਉਂ, ਜ਼ੀਰਾ, ਸੇਰੋਂ, ਛੇ ਸਹਿਕਾਰੀ ਖੰਡ ਮਿੱਲਾਂ ਬੰਦ ਕਰ ਦਿੱਤੀਆਂ ਗਈਆਂ ਤੇ ਇਹਨਾਂ ਚੋਂ ਬੁਢਲਾਡਾ, ਫਰੀਦਕੋਟ ਤੇ ਜਗਰਾਉਂ ਵੇਚ ਵੀ ਦਿੱਤੀਆਂ, ਉੱਥੇ ਕਲੋਨੀਆਂ ਬਣ ਗਈਆਂ। ਇਸ ਤੋਂ ਅਗਲੇ 10 ਸਾਲ ਬਾਅਦ 2020-21 ਦੇ ਵਿੱਚ ਉਪਰੋਕਤ 16 ਖੰਡ ਮਿੱਲਾਂ ਹੀ ਚੱਲਦੀਆਂ ਰਹੀਆਂ ਤੇ ਗੰਨੇ ਹੇਠ ਰਕਬਾ ਫਿਰ ਵੀ ਰਿਹਾ 1,10,000 ਹੈਕਟਰ। ਭਾਵ ਇਹ ਕਿ ਪਿਛਲੇ 50-52 ਸਾਲਾਂ ਤੋਂ ਪੰਜਾਬ ਵਿੱਚ ਗੰਨੇ ਹੇਠ ਰਕਬਾ 1 ਲੱਖ ਹੈਕਟਰ ਤੋਂ ਲੈ ਕੇ 1.25 ਲੱਖ ਹੈਕਟਰ ਦੇ ਵਿੱਚ ਵਿੱਚ ਰਿਹਾ, ਜੋ ਕੁੱਲ ਖੇਤੀਯੋਗ ਰਕਬੇ ਦਾ ਮਹਿਜ਼ 2.5% ਤੋਂ ਘੱਟ ਹੀ ਸੀ। ਮੌਜੂਦਾ 16 ਮਿੱਲਾਂ ਦੀ ਇੱਕ ਸੀਜ਼ਨ 'ਚ ਗੰਨਾ ਪੀੜਨ ਦੀ ਸਮਰੱਥਾ ਦੀ ਜੇ ਗੱਲ ਕਰੀਏ, ਮਿੱਲਾਂ ਦਾ ਵਾਇਬਲ ਸੀਜ਼ਨ ਹੁੰਦਾ ਹੈ 180 ਦਿਨ ਦਾ, 6 ਮਹੀਨੇ ਦਾ, ਤਾਂ ਇਹਨਾਂ ਮਿੱਲਾਂ ਨੂੰ 10.30 ਕਰੋੜ ਕੁਇੰਟਲ ਗੰਨਾ ਪੀੜਨ ਦੀ ਜ਼ਰੂਰਤ ਹੈ। ਪਰ ਪੀੜ ਕਿੰਨਾ ਰਹੀਆਂ? ਕੇਵਲ 5 ਤੋਂ 6 ਕਰੋੜ ਕੁਇੰਟਲ। ਇਹਦਾ ਮਤਲਬ ਹੈ ਅੱਧੇ ਤੋਂ ਵੀ ਘੱਟ। ਅੱਜ ਤੱਕ ਪੰਜਾਬ ਦੇ ਇਤਿਹਾਸ 'ਚ ਜੇ ਕਿਸੇ ਸੀਜ਼ਨ 'ਚ ਵੱਧ ਤੋਂ ਵੱਧ ਗੰਨਾ ਪੀੜਿਆ ਗਿਆ ਹੈ, ਤਾਂ ਉਹ ਸੀ ਸੀਜ਼ਨ 2018-19, ਜਿਸ ਵਿੱਚ 7 ਕਰੋੜ 75 ਲੱਖ ਕੁਇੰਟਲ ਗੰਨਾ ਪੀੜਿਆ ਗਿਆ। ਇਹਦਾ ਮਤਲਬ ਹੈ ਜੋ ਮਿੱਲਾਂ ਦੀ ਸਮਰੱਥਾ ਹੈ, ਉਹਦੇ ਮੁਤਾਬਕ ਉਸ ਸਾਲ ਵੀ ਨਹੀਂ ਪੀੜਿਆ ਗਿਆ, ਜਿਸ ਦਾ ਸਿੱਧਾ ਜਿਹਾ ਮਤਲਬ ਇਹ ਹੁੰਦਾ ਹੈ ਕਿ ਪੰਜਾਬ ਦੀਆਂ ਖੰਡ ਮਿੱਲਾਂ ਦੀ ਕਦੀ ਪੂਰੀ ਲੋੜ ਨਹੀਂ ਹੋਈ, ਕਦੀ ਉਹ ਪੂਰੀ ਸਮਰੱਥਾ ਤੇ ਨਹੀਂ ਚੱਲ ਸਕੀਆਂ। ਪਰ ਦੂਜੇ ਪਾਸੇ ਜੇ ਗੰਨਾ ਵੀ ਘੱਟ ਹੈ, ਸਮਰੱਥਾ ਨਾਲ ਮਿੱਲਾਂ ਵੀ ਨਹੀਂ ਚੱਲ ਰਹੀਆਂ, ਪਰ ਗੰਨਾ ਕਾਸ਼ਤਕਾਰਾਂ ਦੀ ਖੱਜਲ ਖਰਾਬੀ ਸਿਰੇ ਦੀ ਹੋ ਰਹੀ ਹੈ। ਅਸਲ ਕਾਰਨ ਕੀ ਹਨ ਕਿ ਮਿੱਲਾਂ ਕੋਲ ਗੰਨਾ ਵੀ ਘੱਟ ਹੈ, ਰਕਬਾ ਵੀ ਨਹੀਂ ਵਧ ਰਿਹਾ ਤੇ ਗੰਨਾ ਕਾਸ਼ਤਕਾਰਾਂ ਦੀਆਂ ਮੁਸ਼ਕਲਾਂ ਵੀ ਸਾਹਮਣੇ ਦਰਪੇਸ਼ ਨੇ।
ਇਹ ਮੁਸ਼ਕਲਾਂ ਕਿਉਂ ਨੇ? ਗੰਨੇ 'ਚੋਂ ਘੱਟ ਖੰਡ ਵਸੂਲੀ ਦਾ ਹੋਣਾ, ਗੰਨੇ ਦਾ ਪ੍ਰਤੀ ਏਕੜ ਝਾੜ ਘੱਟ ਹੋਣਾ, ਗੰਨੇ ਦੀ ਪੈਦਾਵਾਰ ਤੇ ਪ੍ਰਤੀ ਕੁਇੰਟਲ ਖਰਚਾ ਵੱਧ ਹੋਣਾ, ਮਜ਼ਦੂਰੀ ਮਹਿੰਗੀ ਹੋਣੀ, ਸਥਾਨਕ ਮਜ਼ਦੂਰਾਂ ਦੀ ਘਾਟ, ਜ਼ਰੂਰੀ ਵਸਤਾਂ ਐਕਟ ਹੇਠ ਪੈਦਾ ਕੀਤੀ ਖੰਡ ਵੇਚਣ ਤੇ ਪਾਬੰਦੀਆਂ, ਮਿੱਲਾਂ ਕੋਲ ਖੰਡ ਦੇ ਨਾਲ ਨਾਲ ਚੂਰੇ ਤੋਂ ਬਿਜਲੀ ਬਣਾਉਣ ਦਾ, ਸੀਰੇ ਤੋਂ ਐਥਨੋਲ ਬਣਾਉਣ ਦਾ, ਗੰਨੇ ਦੀ ਮੈਲ ਤੋਂ ਬਾਇਓ CNG gas ਬਣਾਉਣ ਦੇ ਪਲਾਂਟ ਦਾ ਨਾ ਹੋਣਾ, ਕਿਸਾਨਾਂ ਵੱਲੋਂ ਗੰਨਾ ਪੈਦਾ ਕਰਨ ਦਾ ਰਵਾਇਤੀ ਢੰਗ ਛੱਡ ਕੇ ਨਵੀਆਂ ਤਕਨੀਕਾਂ ਨਾ ਅਪਣਾਉਣਾ, ਗੰਨੇ ਦੀ ਪ੍ਰਤੀ ਏਕੜ ਪੈਦਾਵਾਰ ਵਧਾਉਣ ਦਾ ਯਤਨ ਹੀ ਨਾ ਕਰਨਾ, ਗੰਨੇ ਦੀ ਖੇਤੀ ਦੇ ਲਾਗਤ ਖਰਚੇ ਘਟਾਉਣ ਲਈ ਮਸ਼ੀਨੀਕਰਨ ਢੰਗ ਅਪਣਾਉਣ 'ਚ ਦੇਰੀ ਕਰਨੀ। ਹੁਣ ਇਹ ਸਾਰੇ ਕਾਰਨ ਨੇ ਜਿਨ੍ਹਾਂ ਕਰਕੇ ਇਹ ਮੁਸ਼ਕਲ ਸਾਹਮਣੇ ਰਹੀ ਕਿ ਮਿੱਲਾਂ ਵੀ ਮੌਜੂਦ ਨੇ, ਪਰ ਕਿਸਾਨਾਂ ਨੂੰ ਵੀ ਮੁਸ਼ਕਲਾਂ ਦਰਪੇਸ਼ ਨੇ। ਹੁਣ ਇਹਦੇ ਮੱਦੇਨਜ਼ਰ ਕੀ ਯਤਨ ਆਰੰਭਣੇ ਚਾਹੀਦੇ ਨੇ? ਯਤਨ ਇਹ ਹੋਣੇ ਚਾਹੀਦੇ ਆ ਕਿ ਮਿੱਲਾਂ ਨੂੰ ਲਾਹੇਵੰਦ ਬਣਾਇਆ ਜਾਵੇ, ਕਿਸਾਨਾਂ ਦੇ ਖੇਤੀ ਲਾਗਤ ਖਰਚੇ ਕਿੰਜ ਘਟਾਏ ਜਾਣ, ਖੰਡ ਵਸੂਲੀ ਕਿੰਜ ਵਧੇ, ਪਾਣੀ ਦੀ ਬੱਚਤ ਕਿੰਜ ਕੀਤੀ ਜਾਵੇ, ਕਿਸਾਨਾਂ ਦੀ ਪ੍ਰਤੀ ਏਕੜ ਨਿਰੋਲ ਆਮਦਨ ਕਿੰਜ ਵਧੇ, ਮਹਿੰਗੀ ਮਜ਼ਦੂਰੀ ਦਾ ਬਦਲ ਕੀ ਹੋਵੇ, ਗੰਨੇ ਦੀ ਖੇਤੀ ਦੇ ਮਸ਼ੀਨੀਕਰਨ ਕਰਨ ਲਈ ਸਰਕਾਰ ਕੀ ਕਰੇ, ਕਿਸਾਨ ਕੀ ਕਰਨ, ਗੰਨੇ ਦੇ ਮੰਡੀਕਰਨ ਲਈ ਕੀ ਪ੍ਰਬੰਧ ਹੋਵੇ ਕਿ ਕਿਸਾਨ ਪਰਚੀਆਂ ਦੀ ਖੱਜਲ ਖਰਾਬੀ ਤੋਂ ਬਚ ਸਕਣ ਤੇ ਕਿਸਾਨਾਂ ਨੂੰ ਗੰਨੇ ਦਾ ਭੁਗਤਾਨ ਸਮੇਂ ਸਿਰ ਕਿੰਜ ਹੋਵੇ। ਇਹ ਸਵਾਲ ਨੇ ਜੋ ਜਵਾਬ ਮੰਗਦੇ ਆ ਤੇ ਇਹਨਾਂ ਦੇ ਜਵਾਬ ਵੀ ਮੈਂ ਆਪ ਜੀ ਨੂੰ ਦੱਸ ਦਿੰਦਾ, ਇਹ ਕੋਈ ਔਖੇ ਨਹੀਂ, ਸੰਭਵ ਨੇ, ਹੋ ਸਕਦੇ ਨੇ ਜੇ ਕਿਸਾਨਾਂ, ਸਰਕਾਰਾਂ ਦੀ ਨੀਅਤ ਤੇ ਨੀਤੀ ਹੋਵੇ। ਖੰਡ ਮਿੱਲਾਂ ਨੂੰ ਸ਼ੂਗਰ ਕੰਪਲੈਕਸ ਦੇ ਵਿੱਚ ਵਧਾ ਦਿੱਤਾ ਜਾਵੇ ਤਾਂ ਜੋ ਖੰਡ ਉਤਪਾਦਨ ਤੋਂ ਇਲਾਵਾ ਮਿੱਲ ਦੇ ਸੀਰੇ ਤੋਂ ਐਥਨੋਲ ਬਣਾਈ ਜਾਵੇ, ਮਿੱਲ ਦੀ ਮੈਲ ਤੋਂ ਬਾਇਓ CNG ਬਣਾਈ ਜਾਵੇ, ਚੂਰੇ ਤੋਂ ਬਿਜਲੀ ਬਣਾਈ ਜਾਵੇ ਤਾਂ ਕਿ ਮਿੱਲਾਂ ਨੂੰ ਵਾਧੂ ਆਮਦਨ ਹੋਵੇ। ਜਦੋਂ ਮਿੱਲਾਂ ਦੀ ਆਰਥਿਕਤਾ ਬਿਹਤਰ ਹੋਵੇਗੀ ਤੇ ਕਿਸਾਨਾਂ ਦੇ ਭੁਗਤਾਨ ਸਮੇਂ ਸਿਰ ਹੋ ਸਕਣਗੇ ਤੇ ਨਾਲ ਦੀ ਨਾਲ ਸਰਕਾਰ ਨੂੰ ਟੈਕਸਾਂ ਵਜੋਂ ਆਮਦਨ ਵਧੇਗੀ। ਕਿਸਾਨਾਂ ਦੇ ਖੇਤੀ ਲਾਗਤ ਖਰਚੇ ਘਟਾਉਣ ਲਈ ਗੰਨਾ ਬੀਜਣ ਦੀ ਟਰੈਂਚ ਵਿਧੀ ਜਾਂ 4 ਫੁੱਟ ਵਿੱਥ ਦੀ ਵਿਧੀ ਅਪਣਾਈ ਜਾਵੇ। ਇਹ ਤਕਨੀਕ ਨੂੰ ਅਪਣਾ ਲਓਗੇ ਜਿਸ ਨਾਲ ਵਹਾਈ ਘੱਟ ਹੋਏਗੀ, ਮਜ਼ਦੂਰੀ ਘੱਟ ਹੋਏਗੀ, ਖਾਦ ਘੱਟ ਲੱਗੇਗੀ, ਦਵਾਈਆਂ ਘੱਟ ਲੱਗਣਗੀਆਂ, ਪਾਣੀ ਘੱਟ ਲੱਗੇਗਾ ਤੇ ਝਾੜ ਵੱਧ ਲਿਆ ਜਾ ਸਕਦਾ ਹੈ। ਇਸ ਵਿਧੀ ਨਾਲ ਕਿਸਾਨਾਂ ਦਾ ਪ੍ਰਤੀ ਏਕੜ ਝਾੜ ਤੇ ਮੁਨਾਫਾ ਵੱਧ ਜਾਂਦਾ ਹੈ। ਜਿਨ੍ਹਾਂ ਕਿਸਾਨਾਂ ਨੇ ਇਸ ਨੂੰ ਅਪਣਾਇਆ, ਉਹਨਾਂ ਨੇ 600-700 ਕੁਇੰਟਲ ਤੋਂ ਲੈ ਕੇ 800, 900, 1000 ਕੁਇੰਟਲ ਤੱਕ ਕਿੱਲੇ ਦਾ ਝਾੜ ਵੀ ਕੱਢਿਆ ਹੈ।
ਤੇ ਦੂਸਰਾ ਪਾਸਾ, ਜਦੋਂ ਅਸੀਂ ਵਾਈਡਰ ਸਪੇਸਿੰਗ ਤੇ ਲਾਉਂਦੇ ਹਾਂ, ਇਹ 'ਚ ਵਿੱਥ ਦਿੰਦੇ ਹਾਂ, ਧੁੱਪ ਦੀ ਵਰਤੋਂ ਵੱਧਦੀ ਹੈ, ਗੰਨੇ ਦੇ ਜੜ੍ਹਾਂ ਤੱਕ ਧੁੱਪ ਪੈਂਦੀ ਹੈ, ਫੋਟੋਸਿੰਥਸਿਸ ਵੱਧ ਹੁੰਦੀ ਹੈ, ਪ੍ਰਕਾਸ਼ ਸੰਸ਼ਲੇਸ਼ਣ ਕਿਰਿਆ ਵੱਧ ਹੁੰਦੀ ਹੈ, ਖੰਡ ਗੰਨੇ 'ਚ ਵੱਧ ਬਣਦੀ ਹੈ ਤੇ ਮਿੱਲਾਂ ਨੂੰ ਖੰਡ ਪ੍ਰਾਪਤੀ ਵੱਧ ਹੁੰਦੀ ਹੈ। ਟਰੈਂਚ ਵਿਧੀ ਨਾਲ ਗੰਨਾ ਬੀਜਣ ਤੋਂ ਲੈ ਕੇ ਗੋਡੀ ਕਰਨ, ਦਵਾਈਆਂ ਪਾਉਣ, ਛਿੜਕਾਅ ਕਰਨ, ਵੱਢਣ ਤੱਕ, ਮਿੱਟੀ ਚੜ੍ਹਾਉਣ ਤੱਕ ਸਾਰੇ ਕੰਮ ਮਸ਼ੀਨਾਂ ਨਾਲ ਸੰਭਵ ਹੈ। ਇਹ ਮਸ਼ੀਨਾਂ ਗੁਜਰਾਤ 'ਚ, ਮਹਾਰਾਸ਼ਟਰ 'ਚ, ਤਾਮਿਲਨਾਡੂ 'ਚ, ਆਂਧਰਾ ਪ੍ਰਦੇਸ਼ 'ਚ, ਮੱਧ ਪ੍ਰਦੇਸ਼ 'ਚ ਸੈਂਕੜਿਆਂ ਦੀ ਗਿਣਤੀ 'ਚ ਚੱਲ ਰਹੀਆਂ, ਕਿਉਂਕਿ ਉੱਥੇ ਦੇ ਸੂਬਾ ਸਰਕਾਰਾਂ ਨੇ ਕਿਸਾਨਾਂ ਨੂੰ ਇਸ ਵਾਸਤੇ ਸਬਸਿਡੀ ਦਿੱਤੀ ਹੋਈ ਹੈ। ਮੈਂ ਦੱਸਦਾ ਜਾਵਾਂ ਕਿ ਇਹ ਸਾਰੀਆਂ ਮਸ਼ੀਨਾਂ ਤੇ ਕੇਂਦਰ ਸਰਕਾਰ ਦੀ ਸਮੈਮ ਸਕੀਮ ਤਹਿਤ 25% ਦੀ ਸਬਸਿਡੀ ਪਹਿਲਾਂ ਹੀ ਦਿੱਤੀ ਜਾ ਰਹੀ ਹੈ। ਸੂਬਾ ਸਰਕਾਰਾਂ ਨੇ ਆਪਣਾ ਹਿੱਸਾ ਪਾਉਣਾ ਹੁੰਦਾ ਹੈ। ਕਿਸੇ ਸਰਕਾਰ ਨੇ 15% ਪਾਇਆ ਹੈ, ਕਿਸੇ ਨੇ 20 ਪਾਇਆ ਹੈ, ਕਿਸੇ ਨੇ 25 ਪਾਇਆ ਹੈ, ਕਿਸੇ ਨੇ 30, 35 ਵੀ ਪਾਇਆ ਹੈ, ਆਪੋ ਆਪਣੀ ਲੋੜ ਤੇ ਆਪੋ ਆਪਣੀ ਪਾਲਿਸੀ ਤਹਿਤ। ਪਰ ਪੰਜਾਬ ਦੇ ਵਿੱਚ ਇਸ ਸਕੀਮ ਨੂੰ ਸਿਰਫ ਇੱਕ ਸਾਲ ਹੀ ਲਾਗੂ ਕੀਤਾ ਗਿਆ, 19-20 ਦੇ ਵਿੱਚ, ਤੇ ਉਹਦੇ ਨਾਲ 10 ਕੁ ਮਸ਼ੀਨਾਂ ਆਈਆਂ ਨੇ ਗੰਨਾ ਕੱਟਣ ਵਾਲੀਆਂ। ਉਸ ਤੋਂ ਬਾਅਦ ਇੱਥੇ ਸਬਸਿਡੀ ਨਹੀਂ ਰੱਖੀ ਗਈ। ਕਿਸਾਨ ਉਹ ਸਬਸਿਡੀ ਨੂੰ ਉਡੀਕ ਰਹੇ ਨੇ, ਮਸ਼ੀਨਾਂ ਲੈਣ ਲਈ ਤਰਲੋ ਮੱਛੀ ਹੋ ਰਹੇ ਨੇ। ਪਰ ਪਿਛਲੀਆਂ ਸਰਕਾਰਾਂ ਨੇ ਸਾਰਾ ਧਿਆਨ ਸਮੈਮ ਸਕੀਮ ਦੇ ਪੈਸੇ ਦਾ ਪਰਾਲੀ ਦੇ ਪ੍ਰਬੰਧਨ ਵਾਸਤੇ, ਝੋਨੇ ਵਾਲੀਆਂ ਪੈਲੀਆਂ 'ਚ ਸੁਪਰ ਸੀਡਰ ਚਲਾ ਕੇ ਕਣਕ ਬੀਜਣ ਵਾਸਤੇ ਤੇ ਹੋਰ ਰੇਕਰ ਬੇਲਰ ਦੇ ਉੱਤੇ ਲਾ ਦਿੱਤਾ ਹੈ। ਜਦੋਂ ਕਿ ਚਾਹੀਦਾ ਸੀ ਕਿ ਜੇ ਵਾਕਈ ਫਸਲੀ ਵਿਭਿੰਨਤਾ ਕਰਨੀ ਹੈ ਤਾਂ ਗੰਨਾ ਕੱਟਣ ਵਾਲੀਆਂ ਮਸ਼ੀਨਾਂ, ਗੰਨਾ ਬੀਜਣ ਵਾਲੀਆਂ ਮਸ਼ੀਨਾਂ, ਗੰਨੇ ਤੇ ਸਪਰੇਅ ਕਰਨ ਵਾਲੀਆਂ ਮਸ਼ੀਨਾਂ, ਇੱਥੋਂ ਤੱਕ ਕਿ ਕਪਾਹ ਚੁਣਨ ਵਾਲੀਆਂ ਮਸ਼ੀਨਾਂ, ਇਹਨਾਂ ਤੇ ਸਬਸਿਡੀ ਦੇ ਕੇ ਇਸ ਪੱਖ ਨੂੰ ਬੜ੍ਹਾਵਾ ਦੇਣਾ ਚਾਹੀਦਾ ਸੀ, ਜੋ ਨਹੀਂ ਦਿੱਤਾ ਗਿਆ। ਮਸ਼ੀਨੀਕਰਨ ਦੀ ਇਹ ਜੁਗਤ ਜਿਹੜੀ ਦੂਜੇ ਸੂਬਿਆਂ ਨੇ ਚਾਲੂ ਕੀਤੀ ਹੈ, ਉਹਨਾਂ ਨਾਲ ਕਿਸਾਨਾਂ ਦੇ ਕੰਮ ਸੁਖਾਲੇ ਹੋਏ ਆ, ਉਹਨਾਂ ਦੀ ਆਰਥਿਕ ਹਾਲਤ ਬਿਹਤਰ ਬਣੀ ਹੈ ਤੇ ਮਿੱਲਾਂ ਦੀ ਖੰਡ ਰਿਕਵਰੀ ਵਧੀ ਹੈ। ਮਿੱਲਾਂ ਦੇ ਪਰਚੀਆਂ ਵਾਲੇ ਸਿਸਟਮ 'ਚ ਬਹੁਤ ਵੱਡਾ ਸੁਧਾਰ ਹੋਇਆ ਹੈ। ਕਿਸਾਨਾਂ ਦੀ ਖੱਜਲ ਖਰਾਬੀ ਜਿਹੜੀ ਉਹ ਬੰਦ ਹੋਈ ਹੈ। ਹੁਣ ਜੇ ਪੰਜਾਬ ਸਰਕਾਰ ਵੀ ਇਹ ਸਲਾਹ ਮੰਨ ਲਵੇ ਤੇ ਗੰਨਾ ਕਾਸ਼ਤਕਾਰਾਂ ਲਈ ਸਾਰੇ ਸਮੈਮ ਸਕੀਮ ਦੇ ਆਏ ਹੋਏ ਫੰਡਾਂ ਵਿੱਚੋਂ ਕੁਝ ਫੰਡ ਰਾਖਵੇਂ ਰੱਖ ਲਵੇ, ਗੰਨਾ ਕਾਸ਼ਤਕਾਰਾਂ ਨੂੰ ਗੰਨਾ ਬੀਜਣ ਲਈ, ਗੰਨਾ ਗੋਡਣ ਲਈ, ਗੰਨੇ ਨੂੰ ਮਿੱਟੀ ਚੜ੍ਹਾਉਣ ਲਈ, ਵੱਢਣ ਵਾਲੀਆਂ ਮਸ਼ੀਨਾਂ ਲਈ ਪਨੀਰੀ ਨਾਲ ਗੰਨਾ ਤਿਆਰ ਕਰਨ ਵਾਲੀਆਂ ਸਕੀਮਾਂ ਰਾਹੀਂ ਲੋੜੀਂਦੀ ਵਸਤੂਆਂ, ਉਹਨਾਂ ਤੇ ਸਬਸਿਡੀ ਦੇ ਦੇਵੇ ਤੇ ਪੰਜਾਬ ਦੇ ਕਿਸਾਨ ਗੰਨੇ ਹੇਠ ਰਕਬਾ ਵਧਾਉਣ ਲਈ ਤਿਆਰ ਨੇ, ਕਿਉਂਕਿ ਪੰਜਾਬ ਵਿੱਚ ਇਸ ਵੇਲੇ ਬਹੁਤ ਵੱਡੀ ਮੁਸ਼ਕਲ ਹੈ ਲੇਬਰ ਦੀ, ਮਜ਼ਦੂਰਾਂ ਦੀ। ਜੋ ਮਜ਼ਦੂਰ ਆ ਵੀ ਰਹੇ ਨੇ, ਉਹ ਦੂਜੇ ਸੂਬਿਆਂ ਤੋਂ ਆਉਂਦੇ ਨੇ। ਆਉਣ ਲੱਗਿਆਂ ਉਹ ਹੋਲੀ ਤੋਂ ਬਾਅਦ ਛਠ ਪੂਜਾ ਦਾ ਤਿਉਹਾਰ ਮਨਾ ਕੇ ਆਉਂਦੇ ਨੇ ਤੇ ਹੁਣ ਹੋਲੀਆਂ ਦੇ ਦਿਨਾਂ 'ਚ ਉਹਨਾਂ ਨੇ ਆਪਣੀ ਵਾਪਸੀ ਪਾ ਲਈ ਹੈ, ਜਿਸ ਨਾਲ ਕਿਸਾਨਾਂ ਦੇ ਸਿਰ ਤੇ ਬਹੁਤ ਵੱਡਾ ਬੋਝ ਰਹਿੰਦਾ ਹੈ ਤੇ ਮਿੱਲਾਂ ਦਾ ਪੜਾਈ ਸੀਜ਼ਨ ਬਹੁਤ ਛੋਟਾ ਹੋ ਜਾਂਦਾ, ਸੰਕੋਚਿਆ ਜਾਂਦਾ, ਕਿਉਂਕਿ ਦਸੰਬਰ ਦੇ ਸ਼ੁਰੂ 'ਚੋਂ ਮਿੱਲਾਂ ਚੱਲ ਪਾਉਂਦੀਆਂ ਨੇ ਤੇ ਹੁਣ ਮਾਰਚ ਦੇ ਅਖੀਰ ਤੱਕ ਉਹਨਾਂ ਦੇ ਬੰਦ ਹੋਣ ਦਾ ਸਮਾਂ ਆ ਜਾਣਾ ਹੈ। ਜਦੋਂ ਪੀਕ ਰਿਕਵਰੀ ਦਾ ਸਮਾਂ ਆਉਂਦਾ ਹੈ, ਜਦੋਂ ਕਿਸਾਨਾਂ ਦੇ ਕਣਕ ਬੀਜਣ ਦਾ ਸਮਾਂ ਆਉਂਦਾ ਹੈ, ਉਦੋਂ ਇਹ ਮਿੱਲਾਂ ਨਹੀਂ ਚੱਲ ਰਹੀਆਂ ਹੁੰਦੀਆਂ। ਸੋ ਮੇਰੀ ਪੰਜਾਬ ਸਰਕਾਰ ਤੇ ਪੰਜਾਬ ਦੇ ਕਿਸਾਨਾਂ ਨੂੰ ਅਪੀਲ ਹੈ ਕਿ ਮੇਰੀ ਇਸ ਗੱਲਬਾਤ ਨੂੰ ਸਾਰਥਕ ਪੱਖ ਤੋਂ ਲੈਂਦਿਆਂ ਇਸ ਨੂੰ ਆਪਣੇ ਜ਼ਿੰਦਗੀ 'ਚ ਅਪਣਾਉਣ, ਢੰਗ ਤਰੀਕੇ ਇਹੋ ਜਿਹੇ ਅਪਣਾਉਣ ਤਾਂ ਜੋ ਇਹ ਸਹੂਲਤਾਂ ਕਿਸਾਨਾਂ ਨੂੰ ਮੁਹੱਈਆ ਹੋ ਜਾਣ ਤੇ ਕਿਸਾਨ ਗਰੁੱਪ ਬਣਾ ਕੇ, ਕਿਉਂਕਿ ਮਸ਼ੀਨਰੀ ਮਹਿੰਗੀ ਹੈ, ਇਕੱਲਾ ਇਕੱਲਾ ਨਹੀਂ ਲੈ ਸਕਦਾ, ਗਰੁੱਪ ਬਣਾ ਕੇ ਲੈ ਲੈਣ ਤੇ ਆਪਣੀ ਜ਼ਿੰਦਗੀ ਨੂੰ ਸੁਖਾਲਿਆਂ ਕਰਨ ਤੇ ਬੇਗਾਨੀ ਮਜ਼ਦੂਰੀ ਵਾਲਿਆਂ ਦੇ ਲੋਕਾਂ ਦੇ ਮੁਥਾਜ ਨਾ ਬਣਨ। ਹੁਣ ਮੇਰੀ ਆਸ ਹੈ ਕਿ ਤੁਸੀਂ ਮੇਰੀ ਇਸ ਗੱਲਬਾਤ ਨੂੰ ਚੰਗੇ ਤਰੀਕੇ ਨਾਲ ਲੈ ਕੇ ਪੰਜਾਬ ਦੇ ਵਿੱਚ ਫਸਲੀ ਵਿਭਿੰਨਤਾ ਦੇ ਉੱਤੇ ਇੱਕ ਅਸਲੀ ਕੰਮ ਜੇ ਕਰਨਾ ਹੈ ਤੇ ਇਹਨਾਂ ਸੁਝਾਵਾਂ ਨੂੰ ਮੰਨ ਕੇ ਇਹਨਾਂ ਨੂੰ ਪੰਜਾਬ 'ਚ ਲਾਗੂ ਕੀਤਾ ਜਾਵੇ, ਤਾਂ ਜੇ ਪੰਜਾਬ ਦੇ ਕਿਸਾਨ ਮਜਬੂਰੀ ਵਸ ਕਣਕ ਝੋਨਾ ਬੀਜਣ ਵਾਲੀ ਜੁਗਤ ਨੂੰ ਛੱਡ ਕੇ ਗੰਨੇ ਦੀ ਫਸਲ ਤੇ ਕਪਾਹ ਦੀ ਫਸਲ ਵੱਲ ਮੁੜਨ, ਦਾਲਾਂ ਦੀਆਂ ਫਸਲਾਂ ਵੱਲ ਮੁੜਨ, ਤਾਂ ਹੀ ਅਸਲ ਮਾਇਨਿਆਂ ਦੇ ਵਿੱਚ ਫਸਲੀ ਵਿਭਿੰਨਤਾ ਦਾ ਨਾਅਰਾ ਸਾਰਥਕ ਹੋ ਸਕੇਗਾ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।